ਕਿਸੇ ਗਰੀਬ ਵਿਅਕਤੀ ਨੇ ਸਖਤ ਮਿਹਨਤ ਕਰਕੇ ਆਪਣੀ ਰੋਜੀ ਰੋਟੀ ਦਾ ਹੀਲਾ ਕੀਤਾ ਸੀ ਤੇ ਇੱਕ ਦੁਕਾਨ ਬਣਾਈ ਸੀ ਰੈਡੀਮੇਡ ਦੀ। ਕੁਝ ਸਾਲ ਪਹਿਲਾਂ ਕੰਮ ਸ਼ੁਰੂ ਕੀਤਾ ਤੇ ਅੱਜ ਕੁਦਰਤੀ ਆਫਤ ਕਾਰਨ ਉਸ ਨੂੰ ਕਈ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਜ਼ਿਲ੍ਹਾ ਰੂਪਨਗਰ ਦਾ ਸ਼ਹਿਰ ਮੋਰਿੰਡਾ, ਜਿੱਥੇ ਇੱਕ ਰੈਡੀਮੇਡ ਦੀ ਦੁਕਾਨ ਨੂੰ ਅੱਗ ਲੱਗ ਗਈ। ਦੱਸਿਆ ਜਾ ਰਿਹਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਅੱਗ ਦੇ ਕਾਰਨਾਂ ਦਾ ਕੋਈ ਪਤਾ ਨਹੀਂ ਲੱਗ ਸਕਿਆ। ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਕਈ ਗੱਡੀਆਂ ਆਈਆਂ ਤੇ ਅੱਗ ਤੇ ਕਾਬੂ ਪਾਇਆ ਗਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ ਤੇ ਕੀ ਕਹਿ ਰਹੇ ਨੇ ਦੁਕਾਨ ਦੇ ਮਾਲਕ ਤੇ ਫਾਇਰ ਬ੍ਰਿਗੇਡ ਦੇ ਅਧਿਕਾਰੀ ਤੇ ਪੜੋਸੀ ਉੱਥੇ ਮੋਰਿੰਡੇ ਦੇ ਨਿਵਾਸੀ।
ਗਿੱਲੇ ਨੇ ਪਾ ਲਓ, ਸਾਰੇ ਗਿੱਲੇ ਹੋ ਜਾਣੇ ਅੰਦਰ ਵਾਲੇ। ਉਹਨੂੰ ਲੰਬਾ ਝਾੜ ਕੇ ਇਹਦੇ ਪਰ ਪਾ ਦਿਓ। ਮੈਂ ਤੁਹਾਡੇ ਅੱਗ ਲੱਗੀ ਵੀ ਪਰ ਅੰਦਰ ਤੋਂ ਤਾਂ ਸਹੀ ਹੋਊਗਾ।
ਸਾਡੇ ਯਾਰ ਦੋਸਤ ਸੀਗੇ ਦਰਸ਼ਨ ਸਿੰਘ ਜੀ, ਬਹੁਤ ਮਿਹਨਤੀ ਬੰਦੇ ਆ ਤੇ ਇਹਨਾਂ ਦਾ ਕਾਰੋਬਾਰ ਆਪਣਾ ਹੁਣ ਹੌਲੀ ਹੌਲੀ ਚਲਾ ਰਹੇ ਸੀਗੇ ਵੀ ਅੱਗ ਲੱਗਣ ਕਰਕੇ ਹੁਣ ਇਹਨਾਂ ਦਾ ਨੁਕਸਾਨ ਬਹੁਤ ਹੋ ਚੁੱਕਿਆ। ਵੀ ਹੁਣ ਸਰਕਾਰ ਵੱਲੋਂ ਕੋਈ ਇਹਨਾਂ ਨੂੰ ਵੀ ਗਰੀਬੀ ਦਾ ਦੇ ਬੰਦੇ ਆ, ਵੀ ਇਹਨਾਂ ਨੂੰ ਕੋਈ ਸਹੂਲਤ ਮਿਲੀ ਜਾਵੇ ਤੇ ਵੀ ਪਰਿਵਾਰ ਨੂੰ ਆਪਣਾ ਕੰਮ ਕਰਨ ਵਾਸਤੇ ਕੋਈ ਵਿਚਾਰ ਕਰੋ।
ਕੀ ਘਟਨਾ ਹੋ ਗਈ?
ਜੀ ਪਤਾ ਨਹੀਂ ਲੱਗਿਆ, ਲਾਗ ਦੁਕਾਨ ਨੂੰ ਨਾ ਉੱਪਰ ਅੱਗ ਲੱਗ ਗਈ ਜੀ। ਪੜੋਸੀ ਨੇ ਦੱਸਿਆ ਸਾਨੂੰ ਵੀ ਅੱਗ ਲੱਗ ਗਈ ਤੇਰੀ ਦੁਕਾਨ ਨੂੰ ਭਾਈ।
ਹੂੰ। ਕਾਹਦਾ ਕੰਮ ਕਰਦੇ?
ਰੇਡੀਮੇਡ ਦਾ ਕੰਮ ਹੈ ਜੀ।
ਕਿੰਨੀ ਕੁ ਦੇਰ ਹੋ ਗਈ ਵੀਰ ਜੀ ਕੰਮ ਕਰਦੇ?
ਵੀਰ ਜੀ ਸੱਤ ਅੱਠ ਸਾਲ ਹੀ ਹੋਏ ਤੇ ਬਹੁਤ ਮਿਹਨਤ ਨਾਲ ਬਣਾਈ ਜੀ ਦੁਕਾਨ, ਪਤਾ ਨਹੀਂ ਲੱਗਿਆ ਜੀ, ਨੁਕਸਾਨ ਬਹੁਤ ਜ਼ਿਆਦਾ।
ਹੂੰ। ਕੀ ਕਹਿਣਾ ਚਾਹੁੰਦੇ ਹੋ?
ਵੀਰ ਜੀ ਮੈਂ ਤਾਂ ਇਹੀ ਕਹਿੰਦਾ ਸਰਕਾਰ ਨੂੰ ਮੇਰੀ ਮਦਦ ਕੀਤੀ ਜਾਵੇ। ਜੋ ਹੋ ਗਿਆ ਨੁਕਸਾਨ ਆਪਦੇ ਸਾਹਮਣੇ ਹੋਇਆ ਜੀ, ਤੁਸੀਂ ਦੇਖ ਸਕਦੇ ਹੋ।
ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ। ਹਾਂਜੀ ਵੀਰ ਜੀ।
ਇਹ ਸਾਡਾ ਦੋਸਤ ਹੈ ਜੀ ਦਰਸ਼ਨ, ਇਹ ਕੰਗ ਸਾਹਿਬ ਦੀ ਦੁਕਾਨ ਹੈ ਸਾਹਮਣੇ। ਪਹਿਲਾਂ ਇਹ ਸ਼ੁਰੂ ਤੋਂ ਟੇਲਰਿੰਗ ਦਾ ਕੰਮ ਕਰਦਾ ਰਿਹਾ ਇੱਥੇ। ਇਹ ਇੱਕ ਇੱਕ ਰੁਪਇਆ ਜੋੜ ਕੇ ਇਹਨੇ ਬਹੁਤ ਔਖੇ ਰੇਡੀਮੇਡ ਕੱਪੜੇ ਬਹੁਤ ਔਖੇ ਪਾਏ ਆ ਜੀ। ਬਹੁਤ ਮਿਹਨਤ ਨਾਲ ਇਹਨੇ ਦੁਕਾਨ ਸਾਰੀ ਬਣਾਈ ਹੈ ਜੀ। ਬਸ ਅੱਗ ਲੱਗ ਗਈ ਤਾਂ ਬਹੁਤ ਨੁਕਸਾਨ ਹੋ ਗਿਆ ਜੀ। ਸਰਕਾਰ ਨੂੰ ਸਾਡੀ ਇਹ ਅਪੀਲ ਹੈ ਵੀ ਇਹਦੀ ਆਰਥਿਕ ਮਦਦ ਕਰੀ ਜਾਵੇ। ਸਾਰੇ ਭਾਈਆਂ ਭੈਣਾਂ ਨੂੰ, ਮੋਰਿੰਡੇ ਵਾਲਿਆਂ ਨੂੰ ਵੀ, ਸਭ ਨੂੰ, ਆਲੇ ਦੁਆਲੇ ਦੇ ਇਲਾਕਾ ਨਿਵਾਸੀਆਂ ਨੂੰ ਵੀ ਬੇਨਤੀ ਹੈ ਵੀ ਇਹਦੀ ਮਦਦ ਜ਼ਰੂਰ ਕੀਤੀ ਜਾਵੇ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਨੁਕਸਾਨ ਚਾਰ ਪੰਜ ਲੱਖ ਦਾ ਤਾਂ ਹੋ ਹੀ ਗਿਆ ਜੀ। ਬਾਕੀ ਦੁਕਾਨ ਦਾ ਜੋ ਹੈਗਾ ਜੀ ਉਹ ਵੀ ਨੁਕਸਾਨ ਹੈਗਾ ਜੀ, ਕੱਪੜੇ ਦਾ ਹੋ ਗਿਆ ਨੁਕਸਾਨ ਇੰਨਾ ਕੁ।
ਕੀ ਘਟਨਾ ਹੋ ਗਈ ਵੀਰ ਜੀ?
ਵੀਰ ਜੀ ਪਤਾ ਨਹੀਂ ਲੱਗਿਆ, ਲਾਗ ਵਾਲੇ ਦੀਪੇ ਨੇ ਦੱਸਿਆ ਵੀ ਤੁਹਾਡੀ ਦੁਕਾਨ ਨੂੰ ਅੱਗ ਲੱਗ ਗਈ।
ਹੂੰ।
ਮੇਰਾ ਨੁਕਸਾਨ ਹੋ ਗਿਆ ਚਾਰ ਕੁ ਲੱਖ ਦਾ।
ਨੁਕਸਾਨ ਹੋ ਗਿਆ ਜੀ। ਅੱਗ ਲੱਗਣ ਦੇ ਕੋਈ ਕਾਰਨ ਪਤਾ?
ਪਤਾ ਹੀ ਨਹੀਂ ਲੱਗਿਆ ਜੀ ਕਿਆ ਹੋਇਆ, ਮੈਨੂੰ ਤਾਂ ਲਾਗ ਵਾਲੇ ਨੇ ਫੋਨ ਕਰਿਆ ਜੀ।
Jagbani ਟੀਵੀ ਲਈ ਮੈਂ ਮੋਰਿੰਡਾ, ਜ਼ਿਲ੍ਹਾ ਰੂਪਨਗਰ।